ਬੀਬੀ ਕਿਉਂ ਹੱਥ ਮਾਰੀ ਜਾਨੀ ਐ? ਇਹ ਮੈਂ ਕਰ ਦੂੰਗਾ, ਮੈਂ ਕਰ ਦੂੰਗਾ, ਜੇ ਕੋਈ ਹੋਰ ਨਹੀਂ, ਮੈਂ ਤਾਂ ਹੈਗਾ ਤੇਰਾ ਮੁੰਡਾ।
ਹੋਰ ਕੌਣ ਹੋਰ ਕੌਣ ਮਾਰੂਗਾ? ਤੂੰ ਤੂੰ ਕਿੱਥੋਂ ਕਰ ਦਾਂਗਾ? ਤੂੰ ਤਾਂ ਘਰੇ ਨਹੀਂ ਵੜਦਾ।
ਕਰੂੰਗਾ ਕਰੂੰਗਾ ਬੀਬੀ, ਮੈਂ ਕਰੂੰਗਾ। ਮੇਰੀ ਗੱਲ ਸੁਣ, ਨਾਲੇ ਤਾਂ ਭਰਨੀ ਆ ਮੈਂ ਫੀਸ ਪੰਜਾਹ ਹਜ਼ਾਰ ਰੁਪਈਆ ਤਾਂ, ਤੇ ਪੰਜਾਹ ਹਜ਼ਾਰ ਰੁਪਈਆ ਦੇ ਨਾਲ ਜਿਹੜਾ ਮੈਂ ਖਰਚਾ ਕਰ ਲਿਆ ਨੌ ਮਹੀਨਿਆਂ ਦਾ, ਠੀਕ ਆ, ਨਾਲੇ ਆਪਣਾ ਪੰਜਾਹ ਹਜ਼ਾਰ ਰੁਪਈਆ ਮੈਂ ਜਾਣਾ ਟੂਰ ਤੇ ਜਾ ਕੇ ਦੋਸਤਾਂ ਨਾਲ, ਮੈਨੂੰ ਡੂਢ ਲੱਖ ਰੁਪਈਆ ਦੇ।
ਹਾਂ। ਅੱਛਾ। ਹਾਂ। ਅੱਛਾ। ਅੱਛਾ। ਮੈਂ ਤੈਨੂੰ ਡੂਢ ਲੱਖ ਕਿੱਥੋਂ ਦੇਵਾਂ? ਨਾ ਤਾਂ ਨਾ ਤਾਂ ਐਤਕੀ ਝੋਨਾ ਹੋਇਆ, ਸਾਰਾ ਪਚਵੰਜਾ ਪੈਂਹਠ ਮਣ ਦਾ ਝੋਨਾ ਹੋਇਆ, ਨਾ ਆੜ੍ਹਤੀਆਂ ਦਾ ਹਿਸਾਬ ਕੀਤਾ, ਤੇ ਮੈਂ ਤੈਨੂੰ ਪੈਸੇ ਕਿੱਥੋਂ ਦੇਵਾਂ?
ਬੀਬੀ ਬਣ ਕੇ ਜੇ ਮਰਜ਼ੀ, ਬੀਬੀ ਬਣ ਕੇ ਕਦੋਂ ਕਰਦੇ ਆ, ਦੇ ਦੇ।
ਕੋਈ ਨਹੀਂ। ਨਹੀਂ ਬਿੱਲਿਆ, ਪੈਸੇ ਹੈ ਨਹੀਂ ਹਜੇ, ਬਣਦੇ ਨਹੀਂ ਪੈਸੇ, ਮੈਂ ਕਿੱਥੋਂ ਦੇਵਾਂ ਤੈਨੂੰ?
ਆਏ
ਹੈਂ?
ਬੀਬੀ, ਫਿਰ ਪੈਸੇ ਤਾਂ ਦੇਣੇ ਪੈਣਗੇ
ਕੋਈ ਨਹੀਂ, ਕਰਾਂਗੇ ਹੱਲ, ਹੌਲੀ ਹੌਲੀ ਕਰਾਂਗੇ। ਤੂੰ ਸਕੂਲ ਜਾਇਆ ਕਰ, ਵਧੀਆ ਪੜ੍ਹਿਆ ਕਰ, ਹੌਲੀ ਹੌਲੀ ਹੱਲ ਹੋਊਗਾ ਪੈਸੇ ਦਾ।
ਮੈਨੂੰ। ਪਰਸੋਂ ਨੂੰ ਬੀਬੀ ਪੈਸੇ ਚਾਹੀਦੇ ਨੇ, ਇਹਨਾਂ ਮੈਨੂੰ ਕਾਲਜ 'ਚ ਵੜਨ ਨਹੀਂ ਦੇਣਾ।
ਫਿਰ ਤੁਹਾਡੇ ਬੁੜੇ ਨੂੰ ਵੇਚ ਦਿੰਨੀ ਆ।
ਜੇ ਮਰਜ਼ੀ ਕਰ, ਮੈਨੂੰ ਤਾਂ ਰੁਪਈਆ ਦਿਓ ਡੇਢ ਲੱਖ ਕਰਕੇ, ਜਿੱਥੋਂ ਮਰਜ਼ੀ ਦੇ।
ਨਾ ਕੋਈ ਜ਼ਮੀਨ ਵਿਕਦੀ ਆ, ਜ਼ਮੀਨ ਵੇਚਦੇ ਆ ਤਾਂ ਬੇਇੱਜ਼ਤੀ ਹੁੰਦੀ ਆ।
ਹੋ
ਆੜ੍ਹਤੀਆਂ ਦੇ ਕਰਾਂਗੇ ਹਿਸਾਬ ਕਿਤਾਬ, ਤੈਨੂੰ ਪੈਸੇ ਦੇਵਾਂਗੇ ਤੇ ਜਾ ਕੰਮ ਕਰ।
ਚੱਲ ਤੂੰ ਕੱਲ ਨੂੰ ਹੱਥ ਨੂੰ ਮੈਂ ਜਾਣਾ, ਕੱਲ ਨੂੰ ਹੱਥ ਨੂੰ ਮੈਂ ਡੇਢ ਲੱਖ ਰੁਪਈਆ ਮੰਗਾਇਆ ਪਿਆ, ਮੈਂ ਪੜਦਾ ਅੰਦਰ ਜਾ ਕੇ, ਠੀਕ ਆ?
ਠੀਕ ਆ, ਡੇਢ ਲੱਖ ਕੱਲ੍ਹ ਨੂੰ ਨਹੀਂ ਮਿਲਦਾ,
ਹਾਂ, ਕੱਲ ਨੂੰ ਹੱਥ ਨੂੰ ਮੰਗਾ ਦੇ, ਮੇਰੇ ਪਿਓ ਨੂੰ ਤੜਕੇ ਤੋਰ ਦੇ ਇੱਥੋਂ।
ਆਥਣ ਨੂੰ ਡੂਢ ਲੱਖ ਨਹੀਂ ਮਿਲਦਾ ਤੈਨੂੰ, ਪੰਜ ਚਾਰ ਦਿਨ ਠਹਿਰਨਾ ਪਊਗਾ।
ਪੰਜ ਚਾਰ ਦਿਨ ਨਹੀਂ, ਮੈਨੂੰ ਪਰਸੋਂ ਨੂੰ ਚਾਹੀਦਾ, ਮੈਨੂੰ ਕਾਲਜ ਕਿਵੇਂ ਵੜਨ ਦੇਣਗੇ, ਮੇਰੇ ਪੇਪਰ ਹੈ।
ਫਿਰ ਅਸੀਂ ਕੀ ਕਰੀਏ ਹੁਣ?
ਫਿਰ ਸਾਲ ਭਰ ਮੇਰਾ ਲੱਗਿਆ ਬੇਕਾਰ ਜਾਊਗਾ ਜੇ ਪਾ ਕੱਲ ਵਾਲਾ ਤੇ ਪਰਸੋਂ ਵਾਲਾ ਪੇਪਰ ਛੱਡਤਾ ਮੈਂ।
ਫਿਰ ਹੁਣ ਸਾਡੇ ਕੀ ਸਾਰੇ ਦੀ ਗੱਲ ਹੈ, ਸਾਡੇ ਕੋਈ ਸਾਰੇ ਦੀ ਗੱਲ ਨਹੀਂ, ਸਾਡੇ ਹਜੇ ਬਣ ਬਣਦੇ ਨਹੀਂ,
ਆਪੇ ਕਰੋ, ਜਦੋਂ ਮੈਂ ਮਾਂ ਪਿਓ ਨਹੀਂ ਬਣੇ ਤਾਂ ਤੈਨੂੰ ਜਦੋਂ ਕਾਲਜ ਲਾਇਆ ਸੀ ਤੈਨੂੰ ਉਦੋਂ ਵੀ ਪਤਾ ਹੋਣਾ ਚਾਹੀਦਾ ਵੀ ਭਾਈ ਫੀਸ ਭਰਨੀ ਪਊ ਮੁੰਡੇ ਦੀ। ਨਹੀਂ ਨਹੀਂ ਨਹੀਂ, ਮੈਨੂੰ ਤਾਂ ਚਾਹੀਦੇ ਚਾਹੀਦੇ ਬੇਬੇ, ਜਿੱਥੋਂ ਮਰਜ਼ੀ ਕਰ ਤੇ ਜਿਵੇਂ ਮਰਜ਼ੀ ਕਰ, ਮੈਨੂੰ ਰੁਪਈਏ ਚਾਹੀਦੇ ਆ ਕੱਲ ਨੂੰ ਸ਼ਾਮ ਨੂੰ।
ਬਣਦੇ ਨਹੀਂ ਪੈਸੇ ਇੰਨੇ ਪੈਸੇ, ਕੱਲ੍ਹ ਨੂੰ ਨਹੀਂ ਬਣਦੇ ਬਿੱਲਿਆ, ਸਿਆਣਾ ਬਣੀਦਾ ਹੁੰਦਾ ਮਾੜਾ ਜਿਹਾ।
ਮੈਂ ਤਾਂ ਕੱਲ ਨੂੰ ਲੈ ਕੇ ਜਾਊਂ, ਮੈਂ ਤਾਂ ਕੋਈ ਲੈ ਕੇ ਜਾਊਂ ਕੋਈ।
ਵਾਹਿਗੁਰੂ ਵਾਹਿਗੁਰੂ।
ਬਾਪੂ ਕਿਵੇਂ ਆ ਫਿਰ?
ਠੀਕ ਹੈ ਪੁੱਤ, ਆ ਗਿਆ?
ਆ ਗਿਆ ਮੈਂ ਤਾਂ।
ਹਾਂ।
ਮੈਂ ਐਂ ਕਹਿੰਦਾ ਸੀ ਖੇਤ ਪੱਟਤਾ ਨਰਮਾ ਨੂਰਮਾ
ਨਰਮਾ ਤਾਂ ਪੱਟੀ ਜਾਂਦੇ ਨੇ ਕਿ ਮੈਂ ਚਾਹ ਫੜਾ ਕੇ ਹੁਣੀ ਆਇਆ।
ਤੇ ਤੂੰ ਉਹਨਾਂ ਦੇ ਕੋਲ ਹੀ ਬਹਿ ਜਾ ਕਰ, ਉੱਥੇ ਚਾਹ ਕੋਲ ਲੈ ਜਾ ਕਰੋ, ਐਡੀ ਦੂਰੋਂ ਆਉਣਾ ਤੁਰ ਕੇ, ਤੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਹੋਣਗੀਆਂ।
ਉਹ ਚੱਲ ਕੋਈ ਨਹੀਂ, ਫਿਰ ਨਾਲੇ ਤਾਂ ਲੱਤਾਂ ਮੁੱਕੜੀ ਹੋ ਜਾਂਦੀ ਹੈ।
ਚੱਲ ਬਾਪੂ ਐਂ ਗੱਲ ਹੈ, ਮੈਂ ਨਾ ਕੱਲ ਨੂੰ ਭਰਦੀ ਆ ਫੀਸ ਤੇ ਮੈਨੂੰ ਡੇਢ ਲੱਖ ਰੁਪਇਆ ਚਾਹੀਦਾ, ਤੈਨੂੰ ਮੈਂ ਗਿਣਿਆ ਵੀ ਦਿੰਦਾ।
ਹਾਂ।
ਪੰਜਾਹ ਹਜ਼ਾਰ ਦਾ ਭਰਨਾ ਮੈਂ ਕਾਲਜ ਦਾ, ਠੀਕ ਹੈ, ਤੇ ਪੰਜਾਹ ਹਜ਼ਾਰ ਰੁਪਇਆ ਇੱਕ ਹੋਰ ਖਰਚਾ।
ਹਾਂ।
ਇੱਕ ਮੈਂ ਟੂਰ ਤੇ ਜਾਣਾ ਤੇ ਦੋਸਤਾਂ ਨਾਲ, ਜੇ ਮੈਂ ਨਾ ਗਿਆ ਆਖੂਗਾ ਤਾਂ ਮਾੜੇ ਘਰ ਦਾ, ਸਾਰੇ ਮੁੰਡੇ ਜਾਣਗੇ ਟੂਰ ਤੇ।
ਮੈਂ ਤਾਂ ਤੂੰ ਤਾਪ ਹੀ ਚੜਾ ਤਾ ਡੂਢ ਲੱਖ ਮੰਗ ਕੇ।
ਬਾਪੂ ਅਣ ਕੇ ਚਾਹੇ ਤਾਂ ਆੜਤੀਆਂ ਤੋਂ ਲੈ ਦੇ ਕਿ ਮਰਜ਼ੀ ਕਰ।
ਉਹ ਸਾਲਾ ਤੂੰ ਹੀ ਨਹੀਂ ਲੋਟ ਆਉਂਦਾ, ਕੱਲਾ ਮੁੰਡੇ ਦਾ ਵੀ ਆਹੀ ਤਾਂ ਉਹ ਹੁੰਦਾਗਾ।
ਮੇਰੀ ਗੱਲ ਸੁਣ ਲੈ ਬਾਪੂ, ਚਾਹੇ ਟਰੈਕਟਰ ਵੇਚ ਚਾਹੇ ਮੱਝਾਂ ਵੇਚ, ਠੀਕ ਆ, ਮੈਨੂੰ ਰੁਪਈਏ ਲਿਆ ਕੇ ਦੇ।
ਹਾਂ। ਤੈਨੂੰ ਇਹ ਪਤਾ ਵੀ ਐਤਕੀ ਝੋਨਾ ਕਿੰਨਾ ਹੋਇਆ?
ਝੋਨਾ ਘੱਟ ਹੋ ਗਿਆ, ਟਰੈਕਟਰ ਖੜਾ ਕਰੇ ਵੇਚ ਦੇ, ਆਪਣਾ ਕਿਰਾਏ ਤੇ ਬਾਹਰ ਕਰਾਂਗੇ।
ਹਾਂ। ਤੇ ਟਰੈਕਟਰ ਕਿ ਕਿਉਂ ਤੇ ਬਾਹੀ ਗੱਲ ਨਾ ਕਰਾਂਗੇ?
ਪੰਜ ਲੱਖ ਦਾ ਜੇ ਟਰੈਕਟਰ ਵੀ ਗਿਆ ਪੁਰਾਣਾ ਤੇ ਡੂਢ ਲੱਖ ਮੈਨੂੰ ਦੇ ਕੇ ਸਾਢੇ ਤਿੰਨ ਲੱਖ ਬਚ ਗਿਆ ਵਿਆਜ ਤੇ ਦੇ ਕੇ ਚੌਵੀ ਹਜ਼ਾਰ ਰੁਪਇਆ ਬਣਦਾ ਇੱਕ ਲੱਖ ਦਾ ਸਾਲ ਦਾ, ਉਹਦੇ ਤਾਂ ਉਹ ਬਹਾਈ ਕਰਾ ਲਿਆ ਕਰਾਂਗੇ।
ਹਾਂ,
ਕਿਉਂ ਇੰਨੇ ਰੁਪਏ ਲਾ ਕੇ ਘਰੇ ਖੜਾਇਆ ਉਹ?
ਅੱਗੇ ਘਰੇ ਖੜਾ ਹੈਗਾ, ਤੂੰ ਤਾਂ ਮਰੀ ਜਾਣਾ ਭਕਾਈ, ਹੋਰ ਹੀ ਗੱਲਾਂ ਮਰੀ ਜਾਣਾ।
ਬਾਪੂ ਮੇਰੀ ਗੱਲ ਸੁਣ ਲੈ, ਮੈਨੂੰ ਕੱਲ ਨੂੰ ਹੱਥ ਨੂੰ ਪੈਸੇ ਚਾਹੀਦੇ, ਪੈਸੇ ਨਹੀਂ ਫਿਰ ਮੈਂ ਸਪਰੇਅ
ਹਾਂ, ਕਿਉਂ ਫੇਰ? ਓਏ ਆ ਸਪਰੇ ਵੀ ਮੈਂ ਨਾ ਪੁੱਤ, ਇਹ ਕੰਮ ਨਾ ਕਰੀ, ਤੈਨੂੰ ਕਰੂੰਗਾ ਮੈਂ ਹੀਲਾ ਤੇਰਾ ਕੋਈ ਹੋਰ।
ਫਿਰ ਬਾਪੂ ਮੈਂ ਤਾਂ ਕੱਲ ਨੂੰ ਪੈਸੇ।
ਓਏ ਐਡੀ ਛੇਤੀ ਹੁਣ ਤਾਂ ਝਾੜਾ ਨਾ ਲੱਗਦਾ ਯਾਰ ਪੈਸੇ।
ਤੂੰ ਆੜਤੀਆਂ ਕੋਲੇ ਜਾਇਆ, ਉਹਨਾਂ ਨੂੰ ਕਹਦੇ ਪ੍ਰਮੋਟ ਭਰਾ ਲਾ, ਕਹਿੰਦੇ ਵੀ ਤੁਹਾਨੂੰ ਅਸੀਂ ਦਸ ਦਿਨਾਂ ਚ ਮੋੜ ਦਿਆਂਗੇ, ਟਰੈਕਟਰ ਵੇਚ ਦਿਆਂਗੇ ਬੁੱਧਵਾਰ ਨੂੰ ਮੰਡੀ ਤੇ ਆਪਾਂ ਤਲਵੰਡੀ ਸਾਬੋ ਤੇ।
ਉਹ ਮੰਡੀ ਦੇ ਤਾਂ ਵੇਚ ਦਾਂਗੇ, ਬਾਹੀ ਕਾਹਦੇ ਨਾਲ ਕਰੇਗਾ ਖਸਮਾ?
ਬਾਹੀ ਆਪਣੇ ਮਾਮੇ ਦਾ ਟਰੈਕਟਰ ਲਿਆਇਆ ਕਰਾਂਗੇ, ਫੁੱਫੜ ਕੋਲੇ ਟਰੈਕਟਰ, ਕਿਹਦੇ ਕੋਲੇ ਟਰੈਕਟਰ ਨੇ?
ਤੇ ਫਿਰ ਉਹ ਉਹ ਕਹਿਣਗੇ ਤੁਹਾਡਾ ਟਰੈਕਟਰ ਕਿੱਧਰ ਗਿਆ?
ਕਹਿੰਦੇ ਅਸੀਂ ਵੇਚਤਾ, ਸਾਡੇ ਵਿੱਚ ਝੋਨਾ ਘੱਟ ਹੋਇਆ, ਠੇਕਾ ਪੈ ਗਿਆ ਸਾਡੇ ਜਿਵੇਂ ਜਿਹੜਾ ਅਸੀਂ ਬਾਹਰ ਲੈਤਾ ਸੀ ਦਸ ਕਿੱਲੇ, ਸਾਡੇ ਤਾਂ ਠੇਕਾ ਪੈ ਗਿਆ।
ਤੂੰ ਤਾਂ ਦਸ ਮਿੰਟ ਉੱਥੇ ਕੰਮ ਵੀ ਨਹੀਂ ਕਰਾਉਂਦਾ ਜਾ ਕੇ।
ਬਾਪੂ ਮੈਂ ਪੜ੍ਹਾ ਕੇ ਕੰਮ ਕਰਾਵਾਂ, ਜਦੋਂ ਮੈਂ ਪੜ੍ਹ ਗਿਆ ਉਦੋਂ ਬਾਅਦ ਕੰਮ ਕਰਨ ਤੀ ਨੌਕਰੀ ਤੇ ਲਾ ਕੇ ਤੁਹਾਨੂੰ ਵਿਹਲੇ ਕਰ ਦੂੰ।
ਉਹ ਕਰਤਾ ਦੇਵੇਗਾ ਪੁੱਤ।
ਨਾ ਮੇਰੀ ਮੈਂ ਮਾਂ ਨੂੰ ਬੈਠਾ ਖੁਰਦਿਆਂ ਚ ਹੱਥ ਮਾਰਦੇ, ਮੈਂ ਤੈਨੂੰ ਮਾਰਦੇ, ਮੈਂ ਤਾਂ ਪਸ਼ੂ ਵੇਚ ਕੇ ਨਾ ਦੁੱਧ ਮੁੱਲ ਲਿਆ ਕਰੂੰ।
ਉਹ ਫਿਰ ਜੱਟ ਦਾ ਘਰ ਨਹੀਂ ਚੰਗਾ ਲੱਗਦਾ ਫਿਰ।
ਆਪਾਂ ਬਾਹਰ ਵੀ ਠੇਕੇ ਤੇ ਦੇ ਦਾਂਗੇ ਯਾਰ।
ਅੱਛਾ,
ਹਾਂ, ਟਰੈਕਟਰ ਵੇਚਦੇ ਪਰੇ, ਹਲ ਜੀ ਵੇਚਦੇ।
ਤੇਰੀ ਸਲਾਹ ਹੈ ਫਿਰ।
ਮੈਂ ਤੇਰੀ ਸਲਾਹ ਨਹੀਂ, ਤੇਰੀ ਸਲਾਹ ਚੱਲੂ, ਮੈਨੂੰ ਕੱਲ ਨੂੰ ਹੱਥ ਨੂੰ ਪੈਸੇ ਚਾਹੀਦੇ ਚਾਹੀਦੇ ਆ।
ਨਹੀਂ ਸਲਾਹ ਤਾਂ ਐ ਨਾ ਪੁੱਤ, ਹੁਣ ਜਿਹੜੇ ਤੁਹਾਡਾ ਡਰਾਬੇ ਦੇ ਨਾਲ ਹੁਣ ਤੇਰਾ ਵਿਆਹ ਵੀ ਕਰਨਾ ਹੈ ਜੇ ਕੰਜਰਾ।
ਫਿਰ ਹਾਂ, ਜੇ ਮੇਰਾ ਵਿਆਹ ਹੋ ਗਿਆ, ਮੇਰੇ ਸਹੁਰਿਆਂ ਕੋਲ ਵੀ ਟਰੈਕਟਰ ਹੋਊਗਾ, ਉਹੀ ਆਪਾਂ ਕੋਈ ਆਈਸਰ ਲੈ ਲਾਂਗੇ, ਕੋਈ ਛੋਟਾ ਲੈ ਲਾਂਗੇ, ਸੱਤ ਸੌ ਚੌਵੀ ਸਵਰਾਜ ਲੈ ਲਾਂਗੇ, ਆਪਣੇ ਤਾਂ ਉਹ ਵੀ ਡੰਗਾ ਲਾਈ ਜਾਊ। ਇਹ ਤੋਂ ਕੀ ਕਰਾਉਣਾ ਹੈਗਾ ਐਡੇ ਵੱਡੇ ਤੋਂ ਸੱਠ ਦੇ ਤੋਂ। ਪਹਿਲਾਂ ਤੂੰ ਕਮਲ ਪੜ ਚ ਇੰਨੇ ਰੁਪਈਏ ਲਾ ਤੇ ਆਪਾਂ ਠੇਕੇ ਠੋਕੇ ਤੇਰੀ ਬਾਹਰ ਲੈਂਦੇ, ਆਪਦਾ ਆਪਦਾ ਕਰ ਲਿਆ ਕਰ।
ਤੇਰੀ ਸਲਾਹ ਫਿਰ ਕਰਾਂਗਾ।
ਮੇਰੀ ਕੋਈ ਸਲਾਹ ਨਹੀਂ, ਕਹਿੰਦਾ ਮੈਨੂੰ ਸ਼ਾਮ ਨੂੰ ਪੈਸੇ ਚਾਹੀਦੇ ਆ ਤੇ ਮੇਰੇ ਤਾਂ ਲੱਤੀ ਲੱਤਾਂ ਦੁਖੀ ਜਾਂਦੀਆਂ, ਮੈਂ ਤਾਂ ਜਾ ਕੇ ਅੰਦਰ ਪੈਣਾ ਹੁਣ।
ਮੇਰੀ ਗੱਲ ਸੁਣੋ, ਕੱਲ ਨੂੰ ਮੈਂ ਸੱਤ ਵਾਲੀ ਤੇ ਜਾਊਂਗਾ ਫਿਰ ਆੜ੍ਹਤੀਆਂ ਕੋਲੇ।
ਹਾਂ, ਸ਼ਾਮ ਨੂੰ ਪੈਸੇ ਲਿਆ ਦੀ, ਡੇਢ ਲੱਖ ਲਿਆ ਦੀ, ਸਾਰ ਜੂ, ਡੇਢ ਲੱਖ ਸਾਰ ਜੂ ਮੇਰਾ।
ਕਿੰਨੇ ਸਾਰ ਸਾਰ ਲੈ ਕੇ ਡੇਢ ਲੱਖ ਨਾ? ਤੇ ਤੇਰਾ ਕੱਲ ਨੂੰ ਵਿਆਹ ਵੀ ਕਰਨਾ ਕੰਜਰਾ, ਤੂੰ ਤਾਂ ਐਂ ਕਰ,
ਹਾਲੇ ਤਾਂ ਵਿਆਹ ਤਾਂ ਮੈਂ ਪੜ੍ਹਨਾ ਹੈ, ਪੜ੍ਹ ਕੇ ਨੌਕਰੀ ਲੱਗਣਾ, ਆਪੇ ਮੈਨੂੰ ਰਿਸ਼ਤਾ ਹੋਊ ਜਦੋਂ ਮੈਂ ਨੌਕਰੀ ਤੇ ਲੱਗਿਆ, ਪੜ੍ਹੀ ਲਿਖੀ ਦਾ ਰਿਸ਼ਤਾ ਹੋਊ, ਨਾਲੇ ਮੈਨੂੰ ਸਾਰਾ ਕੁਛ ਆਪੇ ਦੇਊਗਾ, ਦਾਜ ਦੇ ਦੇਊਗਾ।
ਮੈਂ ਤਾਂ ਕਹਿੰਦਾ ਆਪਾਂ ਅਨਪੜ੍ਹ ਲੈ ਆਵਾਂਗੇ, ਕੰਮ ਕਰਿਆ ਕਰੂਗੀ।
ਨਾ ਨਾ, ਮੈਂ ਚੱਲਦਾ, ਮੈਂ ਤਾਂ ਪੜ੍ਹੀ ਲਿਖੀ ਤਾਂ ਲਊ, ਨੌਕਰੀ ਤੇ ਲੱਗੀ ਤਾਂ ਲਊ, ਜਦੋਂ ਮੈਂ ਨੌਕਰੀ ਤੇ ਲੱਗ ਜੂ ਮੇਰਾ ਆਹੀ ਹਿਸਾਬ ਰਹਿ ਗਿਆ, ਬਸ ਮੁੜ ਕੇ ਮੈਂ ਕੰਮ ਤੇ ਲੱਗਿਆ ਨੌਕਰੀ।
ਚੰਗਾ ਜਾ ਪੈ ਜਾ, ਜਾ ਪੈ ਆਵਾ ਇਹਦਾ ਕੰਮ ਕਰ।
ਹਾਂ, ਚਾਹੀਦਾ ਆਪਾਂ ਡੇਢ ਲੱਖ ਰੁਪਇਆ ਜੇ ਨਾ ਮਿਲਿਆ ਤਾਂ ਦੇਖ ਲਈ ਫਿਰ ਕੀ ਬਣਦਾ ਆਪਣੇ ਘਰੇ।
ਉਹ ਤੈਨੂੰ ਤਾਂ ਦੇਵਾਂਗੇ ਕੰਜਰਾ, ਬੜੇ ਤਪਾਏ ਨੇ ਯਾਰ, ਬੜਾ ਲੋੜਾ ਹੋਇਆ। ਹੁਣ ਤਾਂ ਮੈਨੂੰ ਐਂ ਦੱਸ ਵੀ ਡੂਢ ਲੱਖ ਰੁਪਇਆ ਆਊ ਕਿੱਥੋਂ? ਕੱਲਾ ਤਾਂ ਪੁੱਤ ਵੀ ਨਾ ਦੇਵੇ ਰੱਬਾ ਕਿਸੇ ਨੂੰ। ਇਹਦੇ ਨਾਲ ਤਾਂ ਕੁੜੀ ਹੁੰਦੀ, ਕੁੜੀ ਵਿਆਹ ਕੇ ਤਾਂ ਤੋਰੀ ਹੁੰਦੀ। ਮੈਂ ਕੀ ਕਰਕੇ ਯਾਰ ਹੁਣ ਮੈਂ ਤਾਂ ਲਸਮ ਸਾਰਾ ਕਰਾਂ, ਤੜਕੇ ਫਿਰ ਸੱਤੜੀ ਤੇ ਜਾਊਂਗਾ ਮੈਂ, ਹੋਰ ਕੀ ਹੈ। ਭਾਲ ਦਾ ਸਾਰਾ ਦਿਨ ਪੈਸੇ ਬੰਦਾ ਮਾੜਾ ਮੋਟਾ ਤਾਂ ਕੋਈ ਨੂਣ ਤੇਲ ਲਾਵੇ, ਕੱਟਾ ਬੱਛਾ ਉਲਟੀਆਂ।
ਹੈ ਬਾਪੂ ਮੇਰੀ ਗੱਲ ਸੁਣ, ਪੈਸਾ ਤਾਂ ਬਣਿਆ ਕੋਈ ਇੰਤਜ਼ਾਮ?
ਹਾਂ ਹਾਂ, ਪੈਸਿਆਂ ਦਾ ਕੁਝ ਨਹੀਂ ਬਣਿਆ।
ਬਾਪੂ ਇਹ ਕੀ ਗੱਲ, ਮੈਂ ਤਾਂ ਤੈਨੂੰ ਪਹਿਲਾਂ ਕਹਿੰਦਾ ਮੇਰੇ ਪੈਸਿਆਂ ਦਾ ਅੱਜ ਹੱਥ ਨੂੰ ਕਰਕੇ ਦੇਈ, ਦਿਨ ਚੜ ਗਿਆ ਹੁਣ।
ਉਹ ਪੈਸਿਆਂ ਦਾ ਫਿਰ ਆੜਤ ਕੇ ਤਾਂ ਕਹਿੰਦੇ ਅਜੇ ਜਿੰਨਾ ਚਿਰ ਜੀਰੀ ਦਾ ਹਿਸਾਬ ਕਿਤਾਬ ਨਹੀਂ ਦਾ ਅਸੀਂ ਪੰਜੀ ਨਹੀਂ ਦਿੰਦੇ।
ਤੂੰ ਫਿਰ ਕਰ ਜੀਰੀ ਦਾ ਨਹੀਂ ਤਾਂ ਜੀਰੀ ਸਿੱਟਤੀ।
ਉਹ ਜੀਰੀ ਫਿਰ ਹਜੇ ਹਿਸਾਬ ਵੀ ਹੋਇਆ ਯਾਰ, ਫਿਰ ਉਹੀ ਵੀ ਤੂੰ ਤਾਂ
ਨਾਲੇ ਉਹ ਠੇਕੇ ਵਾਲੇ ਨੇ ਫੋਨ ਕਰਿਆ ਸੀ, ਕਹਿੰਦਾ ਠੇਕਾ ਭਰੋ।
ਠੇਕੇ ਦੇ ਦੇ ਦਿਆਂਗੇ, ਤੈਨੂੰ ਕੀ ਹਰਦਾ।
ਮੈਨੂੰ ਮੇਰੇ ਦਾ ਦੇ ਡੂਢ ਲੱਖ ਰੁਪਿਆ।
ਫਿਰ ਟਰੈਕਟਰ ਵੇਚ ਲੈਣੇ ਆ।
ਵੇਚਦੇ ਟਰੈਕਟਰ ਵੇਚ, ਮੇਰੇ ਕੋਲ ਕੁਛ ਵੇਚ, ਵੇਚਦੇ ਟਰੈਕਟਰ ਵੇਚਦੇ।
ਉਹਨੂੰ ਜੱਗੇ ਨੂੰ ਮੈਂ ਫੋਨ ਕਰੇਗਾ ਅੰਦਰ।
ਚਲ ਆ ਜਾਂਦੇ ਜੱਗੇ ਤੋਂ ਕਰ ਲਾ, ਮੈਂ ਤਾਂ ਮੈਂ ਤਾਂ ਡੂਢ ਲੱਖ ਰੁਪਿਆ ਚਾਹੀਦਾ। ਚਲੋ ਕਿਵੇਂ ਆ ਜੱਗੇ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਠੀਕ ਠਾਕ ਜੀ, ਵਧੀਆ।
ਹੋਰ ਠੀਕ ਹੋ ਸਾਰੇ?
ਅਕਾਲ, ਹੋ ਠੀਕ ਠਾਕ ਹੈ ਜੱਗੇ?
ਹਾਂਜੀ, ਠੀਕ ਠਾਕ ਜੀ, ਵਧੀਆ।
ਉਹ ਟਰੈਕਟਰ ਦਾ ਮੈਂ ਕਹਿਣਾ ਸੀਗਾ ਵੀ ਜੇ ਟਰੈਕਟਰ ਵਿਕਿਆ ਨਹੀਂ ਸਾਡਾ ਤੂੰ
ਹਾਂਜੀ, ਪਕਾ ਦਾਂਗੇ। ਹਾਂਜੀ, ਟਰੈਕਟਰ ਤਾਂ ਮੈਂ ਆਪ ਹੀ ਲੈਣਾ ਜੀ।
ਲੈਣਾ
ਫਿਰ ਤੈਨੂੰ ਤੈਨੂੰ ਦੇ ਦਿੰਦੇ ਆ।
ਹਾਂ ਹਾਂ, ਮੈਂ ਰੱਖ ਲੂੰ।
ਰੁ-
ਟਰੈਕਟਰ ਬਹੁਤ ਵਧੀਆ ਆਪਣਾ।
ਅ
ਰੁਪਿਆ ਬਾਈ ਪੰਜ ਲੱਖ ਲਵਾਂਗੇ, ਨਵਾਂ ਮਾਡਲ ਹੈ।
ਨਹੀਂ, ਮੈਂ ਤੁਹਾਨੂੰ ਦੱਸਦਾ, ਪੰਜ ਤਾਂ ਜ਼ਿਆਦੇ ਆ, ਚਾਰ ਕੁ ਤਾਈਂ ਰੱਖੋ ਸੀ, ਚਾਰ ਸਾਢੇ ਚਾਰ ਦਾ।
ਨਹੀਂ ਚਾਰ ਤਾਂ ਸਸਤਾ ਵਾਲਾ, ਸਾਢੇ ਚਾਰ ਵੇਚਦੇ ਬਾਪੂ, ਇਹ ਟਾਈਮ ਹੈ ਤੈਨੂੰ ਤੇਰੇ ਕੋਲੇ ਰਹਿ ਜੂ ਡੂਢ, ਮੈਨੂੰ ਦੇ ਦੇ ਸਾਢੇ ਚਾਰ ਦਾ ਵੇਚ ਦੇ।
ਹਾਂ
ਫਿਰ ਤੇਰੇ ਮਾਮੇ ਦਾ ਲਿਆ ਕਰੇਗਾ ਟਰੈਕਟਰ,
ਮੈਂ ਆਪੇ ਲਿਆਇਆ ਕਰੂੰਗਾ ਤੇਰੇ, ਤੈਨੂੰ ਤਾਂ ਬਾਹੀ ਚਾਹੀਦੀ ਹੈ, ਨਹੀਂ ਬਾਹੀ ਛੱਡ ਹੀ ਦੇਵਾਂ ਤੇਰੇ ਤਾਂ ਖੇਤੀ ਨਹੀਂ ਕਰਦੇ।
ਫਿਰ ਆਹ ਛੇ ਮਹੀਨੇ ਨਾਲ ਕਣਕ ਦਾ ਉਹ ਕਰਨਗੇ ਫੇਰ ਹੀ।
ਕਣਕ ਮੈਂ ਇੱਥੇ ਬਜਾ ਲੂੰਗਾ ਮੇਰੇ ਮਾਮੇ ਕਹ ਤੋਂ, ਚਾਹੇ ਮੇਰੀ ਭੂਆ ਕਹ ਤੋਂ ਬਜਾਵਾਂ, ਦੋ ਟਰੈਕਟਰ ਮੰਗਾ ਕੇ, ਚਾਹੇ ਮੇਰੇ ਯਾਰ ਦੋਸਤ ਲੈ, ਮੈਂ ਤੇਰੀ ਕਣਕ ਬੀਜੂ। ਤੂੰ ਕਣਕ ਦੀ ਸੋਚ ਕਿਉਂ ਕਰਦਾ?
ਚੱਲ ਠੀਕ ਹੈ ਜੱਗੇ ਫਿਰ।
ਹਾਂ, ਸੋ ਪੈਸੇ ਮੈਂ ਤੁਹਾਨੂੰ ਗੂਗਲ ਪੇ ਕਰ ਦੂੰ।
ਇੱਕ ਹਲ ਵੀ ਆ ਸਾਡੇ ਕੋਲੇ, ਜੇ ਵਿੱਚ ਹੀ ਲੈ ਲੈ ਦਸ ਹਜ਼ਾਰ ਰੁਪਏ ਦੇ ਉਹ ਵੀ ਕਰ ਲੈ, ਚਾਰ ਸੱਠ ਦਾ ਕਰ ਲਾ ਸੌਦਾ।
ਹਲ ਵੇਚਣਾ ਵਿੱਚ।
ਉਹ ਹਾਲ ਤਾਂ ਕਬਾੜ ਕੇ ਮੰਗਦੇ ਸੀ, ਉਹਨਾਂ ਨੂੰ ਦੇ ਦਿਆਂਗੇ
ਹਾਂ ਸੋੜ ਉੱਪਰ ਕਰ। ਉਹ ਬਾਪੂ ਕਬਾੜੀਆਂ ਨੇ ਕੁਛ ਦੇਣਾ ਨਹੀਂ, ਉਹ ਕੁਆਟਲਾਂ ਦੇ ਹਿਸਾਬ ਲੈਣਗੇ। ਇੱਧਰ ਬਾਈ ਨੂੰ ਲੋੜ ਹੈ, ਇਹਨੂੰ ਦੇ ਦੇ ਵਿੱਚ ਹੀ।
ਚਾਰ ਚਾਰ ਲੱਖ ਦਸ
ਹਾਲ ਫਿਰ।
ਸੱਠ ਹਜ਼ਾਰ ਰੁਪਏ ਦਾ ਸੌਦਾ ਵੀ।
ਸੱਠ ਹਜ਼ਾਰ ਹੋ ਗਿਆ।
ਹਾਂ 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 ਤੇ ਵਿੱਚੇ ਸੂਟ ਕਰ ਲੈ, ਤੇ ਤੂੰ ਗੂਗਲ ਪੇ ਕਰਤੇ ਹੋਗਾ ਪੈਸੇ ਅੱਜ ਸ਼ਾਮ ਤੱਕ ਮੇਰੇ ਖਾਤੇ।
ਹਾਂ ਹਾਂ, ਗੂਗਲ ਪੇ ਕਰ ਦੂੰ,
ਬਾਪੂ ਤੂੰ ਕਰਾਏਗਾ ਉਹਦੇ ਖਾਤੇ 'ਚ ਕਿ ਮੈਂ ਕਰਾ ਲਾਂ?
ਮੈਂ ਆਪਦੇ ਚ ਕਰਾਂ, ਤੈਨੂੰ ਡੂਢ ਲੱਖ ਚਾਹੀਦਾ।
ਹਾਂ ਮੇਰੇ ਤੂੰ ਰੂੜ ਮੇਰੇ ਚ ਕਰਦੀ, ਠੀਕ ਹੈ?
ਤੁਹਾਨੂੰ ਕਰ ਦੂੰ ਜੀ ਮੈਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ,
ਹਾਂ
ਕਰਦੀ ਟਾਈਮ ਨਾਲ, ਹੱਥ ਨੇ ਨਹੀਂ ਅਗਲੇ ਤਾਂ ਬੈਂਕ ਵੱਜ ਜਾਂਦੇ ਤਿੰਨ ਕੁ ਵਜੇ ਬਾਗ ਜੀ ਬਾਈ ਬਣ ਕੇ।
ਹਾਂ, ਬਸ ਠੀਕ ਆ ਜੀ, ਠੀਕ ਹੈ, ਤੁਸੀਂ ਟੈਨਸ਼ਨ ਟੈਨਸ਼ਨ ਨਾ ਲਓ ਤੇ ਤੁਹਾਨੂੰ ਅੱਜ ਪੈਸੇ ਮਿਲ ਜਾਣਗੇ।
ਮੇਰੀ ਜ਼ਿੰਦਗੀ ਮੌਤ ਦਾ ਸਵਾਲ ਹੈ ਤੜਕੇ ਨੂੰ।
ਬਸ ਠੀਕ ਹੈ ਜੀ, ਠੀਕ ਹੈ ਠੀਕ ਹੈ,
ਠੀਕ ਹੈ ਲੈ ਬਾਪੂ,
ਹਾਂਜੀ, ਠੀਕ ਹੈ ਜੀ, ਚੰਗੋ ਜੀ।
ਚੰਗਾ।
ਤੂੰ ਕਹਿੰਦਾ ਸੀ ਇਹਦਾ ਨਾਲ ਕਿ ਪੈਸੇ ਨਹੀਂ ਦਿੱਤੇ ਆੜ੍ਹਤੀਏ ਨੇ, ਜੋ ਤਾਂ ਮਿੰਟ ਚ ਬਣਾ ਲਏ ਪੈਸੇ, ਨਾਲੇ ਤੇਰੇ ਹੱਥ ਚ ਇਹਦਾ ਨਾਲ ਕਿਹਾ ਤਾਂ ਤਿੰਨ ਲੱਖ ਰੁਪਈਆ ਆ ਜਾਊਗਾ, ਤਿੰਨ ਲੱਖ ਦਸ ਆ।
ਉਹ ਯਾਰ ਤਾਂ ਗਿਆ ਮੈਂ ਜਿਹੜੀ ਗੱਲ ਤੋਂ ਮੈਂ ਡਰਦਾ, ਮੈਂ ਤੈਨੂੰ ਐ ਕਹਿਣਾ ਵੀ ਤੇਰੇ ਮਾਮੇ ਨੇ ਦੇਣਾ ਨਹੀਂ, ਥੋੜਾ ਜਿਹਾ ਲੜ ਪੈਸਾ।
ਮੇਰੀ ਗੱਲ ਸੁਣ, ਮੈਂ ਆਪੇ ਲਿਆਉਂਗਾ, ਮੇਰੀ ਬੀਬੀ ਨੂੰ ਭੇਜ ਦੂੰਗਾ, ਆਪੇ ਬੁੜੀ ਲਿਆਊ ਟਰੈਕਟਰ। ਆਪਾਂ ਨੂੰ ਕੀ ਲੋੜ ਹੈ ਵੀ ਸਾਡੀ ਕਣਕ ਪਈ ਹੈ।
ਚੱਲ ਫਿਰ ਠੀਕ ਹੈ, ਤੇਰੀ ਤਾਂ ਮੰਨਿਆ ਪੂਰੀ ਕਰਤੀ ਨਾ ਮੈਂ।
ਮੇਰੀ ਕਰਤੀ, ਤੂੰ ਜਿਉਂਦਾ ਰਹਿ ਬਾਪੂ, ਰੱਬ ਤੇਰੀ ਵੱਡੀ ਸ।
ਹਾਂ
ਫਿਰ ਉਹ ਕਹਿੰਦੇ ਨਹੀਂ ਹੁੰਦੇ ਵੀ ਪਿਓ ਤਾਂ ਮਸਾਂ ਹੀ ਮਿਲਦੇ ਆ ਹਨਾ, ਤੁਸੀਂ ਮੇਰੇ ਮਾਂ ਪਿਓ ਤੇ ਤੁਸੀਂ ਵੀ ਮੇਰਾ ਕਰਨਾ ਹੈਗਾ ਹਨਾ। ਪੁੱਤ ਚਾਹੇ ਕਿੱਡਾ ਹੀ ਮਾੜਾ ਹੋਵੇ, ਮਾਂ ਪਿਓ ਨਹੀਂ ਕਹਿੰਦਾ ਵੀ ਸਾਡਾ ਪੁੱਤ ਮਾੜਾ ਹੈ।
ਉਹ ਫਿਰ ਹੁਣ ਕੱਲਾ ਕੱਲਾ ਪੁੱਤ ਮੇਰਾ, ਹੋਰ ਦੱਸ ਹੈਂ।
ਹਾਂ ਕਦੇ ਨਹੀਂ ਕਹਿੰਦਾ ਵੀ ਪੁੱਤ ਮਾੜਾ ਸਾਡਾ, ਉਹੀ ਗੱਲ ਤੇਰੀ ਆ।
ਫਿਰ ਐ ਸ਼ਰਾ ਪੁੱਤਾਂ ਤੋਂ ਕੋਈ ਉੱਲੂ ਰੱਖਦਾ ਉਹਲਾ।
ਹਾਂ ਠੀਕ ਆ ਬਾਪੂ, ਮੈਂ ਚੱਲਦਾ ਤੇ ਤੂੰ ਮੇਰੇ ਗੂਗਲ ਪੇ ਕਰਦੀ ਪੈਸੇ, ਠੀਕ ਹੈ? ਮੇਰੇ ਖਾਤੇ 'ਚ ਪਵਾ ਦੇ ਡੂਢ ਲੱਖ।
ਠੀਕ ਹੈ ਠੀਕ ਹੈ, ਡੂਢ ਲੱਖ ਰੁਪਇਆ ਠੀਕ ਹੈ, ਚੱਲ ਚੰਗਾ।
ਚੰਗਾ।
ਲੈ, ਹਜੇ ਤੱਕ ਨਹੀਂ ਆਇਆ ਹੈਗਾ। ਕਿਹੜੇ ਵੇਲਿਆਂ ਦਾ ਫੋਨ ਕੀਤਾ, ਕਹਿੰਦਾ ਵੀ ਆਉਣਾ, ਉਹ ਆਉਂਦਾ।
ਕਿਵੇਂ ਆ ਮਿੱਠੀਏ?
ਵਧੀਆ, ਠੀਕ ਠਾਕ, ਤੂੰ ਦੱਸ ਕਿਵੇਂ?
ਹੋਰ ਠੀਕ ਆ?
ਠੀਕ ਆ, ਠੀਕ ਆ, ਹਾਂ।
ਮੇਰੀ ਗੱਲ ਸੁਣ, ਮੈਂ ਤਾਂ ਬੁੜੇ ਤੋਂ ਲੜ ਲੁੜ ਕੇ ਟਰੈਕਟਰ ਬਕਿਆ ਲਿਆ ਤੇ ਮੈਂ ਤਾਂ ਤੇਰਾ ਡੇਢ ਲੱਖ ਰੁਪਈਆ ਲਿਆਤਾ।
ਹਾਂ। ਹਾਂ। ਲਿਆ।
ਹੁਣ ਤੂੰ ਮੇਰੇ ਨਾਲ ਕੋਰਟ ਮੈਰਿਜ ਕਰਾ ਲਾ, ਬੁੱਧਵਾਰ ਦਾ ਦਿਨ ਆ ਗਿਆ ਲਵੇ।
ਬਸ ਆਪਾਂ ਪਰਸੋਂ ਨੂੰ ਬੁੱਧਵਾਰ ਹੈ, ਮੈਂ ਪਰਸੋਂ ਨੂੰ ਕਰਾ ਲੈਣੇ, ਟੈਨਸ਼ਨ ਕਿਉਂ ਲੈਣਾ?
ਹਾਂ, ਮੇਰੀ ਗੱਲ ਸੁਣ, ਹਲੇ ਬਥੇਰਾ ਕੁਛ ਆ ਮੇਰੇ ਕੋਲੇ, ਐ ਨਾ ਡਰੀ ਖਾਣੀ। ਟਰੈਕਟਰ ਵੇਚਤਾ ਤਾਂ ਮੌਕੇ ਦੀ ਮੌਕੇ ਨਾ ਆੜਤੀਆ ਕਹਿੰਦਾ ਵੀ ਜੀਰੀ ਦਾ ਹਿਸਾਬ ਕਰਕੇ ਦੂੰ।
ਅੱਛਾ ਅੱਛਾ।
ਟਰੈਕਟਰ ਸਾਡੇ ਵਾਧੂ ਸੀਗਾ, ਮੈਂ ਕਿਹਾ ਵੇਚ ਦੇ ਤੇ ਆਪਾਂ ਤਾਂ ਬਾਹਰ ਠੇਕੇ ਤੇ ਦਿਆ ਕਰਾਂਗੇ, ਤੇ ਇੱਥੋਂ ਕੰਮ ਥੋੜੀ ਕਰਾਉਂਗਾ ਮੈਂ।
ਹਾਂ ਹਾਂ ਹਾਂ। ਕੰਮ ਕੁੰਮ ਤਾਂ ਤੈਨੂੰ ਪਤਾ ਮੈਂ ਕਰ ਨਹੀਂ ਸਕਦੀ ਹੈਗੀ।
ਬਸ ਰੋਟੀ ਬੁੜੀ ਪਕਾ ਲਿਆ ਕਰੂ, ਤੈਨੂੰ ਪਹਿਲਾਂ ਤਾਂ ਕਿਹਾ। ਮੇਰੀ ਗੱਲ ਸੁਣ, ਹੁਣ ਪਰਸੋਂ ਤੋਂ ਦੂਰ ਨਾ ਜਾਈ, ਆਦੇ ਮਾਂ ਪਿਓ ਨੂੰ ਲਿਆਈ, ਕੁਛ ਕਰੀ, ਸਾਡੇ ਘਰੇ ਆਉਣਾ ਤਾਂ।
ਹੂੰ। ਠੀਕ ਹੈ।
ਕੱਲ ਨੂੰ ਜਾਂ ਬੁੱਧਵਾਰ ਤੇ ਮੇਰੇ ਕੋਲੇ ਪਰਸੋਂ।
ਕੱਲ ਨੂੰ ਕਾਹਨੂੰ ਆ, ਪਰਸੋਂ ਨੂੰ ਆ।
ਚੰਗਾ ਫਿਰ ਆ ਜੀ, ਚੰਗਾ ਆ ਨਾ, ਮੈਂ ਤੈਨੂੰ ਡੀਕੂੰਗਾ ਬਾਈ ਬਣ ਕੇ, ਕਿਤੇ ਤੂੰ ਨਾ ਆਵੇਂ।
ਚੰਗਾ ਚੰਗਾ
ਚੰਗਾ ਆ ਜੀ, ਚੰਗਾ ਚੰਗਾ ਮੈਂ ਜਾਨਾ।
ਚੰਗਾ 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 ਚੰਗਾ। ਹਾਂ, ਠੀਕ ਹੈ, ਚੰਗਾ, bye.
ਚੰਗਾ bye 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 ਖੰਡ ਬਾਏ।
ਭੈਣ ਦੀ ਮੂੰਹ ਦੇਖਿਆ ਨੀ, ਜੁੱਤੀ ਮਾਰਨ ਨੂੰ ਜੀ ਨਹੀਂ ਕਰਦਾ ਮੂੰਹ ਤੇ। ਆਹ ਵੱਡਾ ਲਵ ਮੈਰਿਜ ਵਾਲਾ ਕਰਾਈ ਖੜੀ ਆ ਤੇਰੇ ਗੱਲੋਂ ਮੈਂ ਲਵ ਮੈਰਿਜ। ਤੂੰ ਦੇਖ ਯਾਰ ਕਿੱਥੇ ਮਿਲਦੇ ਨੇ ਤੈਨੂੰ ਹੁਣ। ਇਹ ਤਾਂ ਫਰਾਰ ਨੇ, ਡੇਢ ਲੱਖ ਰੁਪਇਆ ਲੈ ਕੇ ਤਾਂ ਤਿੱਤਰ ਫੰਗੀਆਂ ਖੜੀਆਂ ਤੇਰੇ ਨਾਲ।
ਕਿਵੇਂ ਕਿੱਧਰ ਬੜੀ ਟੌਰ ਸ਼ੋਰ ਕੱਢੀ ਐ?
ਨੀ ਕੀ ਹਾਲ ਹੈ? ਨੀ ਦੱਸ ਨੀ, ਨੀ ਬਲਾਈ ਦਿਨਾਂ ਬਾਅਦ ਮਿਲੀ, ਕਾਲਜ ਦੀ ਮਿਲੀ ਹੋਈ ਹੁਣ ਮਿਲ ਰਹੀ ਹੈ।
ਉਹੀ ਉਹਦੇ ਬਸ ਅੜੀਏ, ਮੈਂ ਗਈ ਨਹੀਂ ਕਾਲਜ।
ਤੇ ਵਿਆਹ ਵੂ ਕਰਾ ਲਿਆ?
ਨਹੀਂ ਨਹੀਂ, ਵਿਆਹ ਨਹੀਂ ਕਰਾਇਆ, ਮੈਂ ਤਾਂ ਕਿਸੇ ਦੀ ਮੈਰਿਜ ਤੇ ਚੱਲੀ ਸੀ।
ਹਾਂ। ਨਹੀਂ, ਮੈਂ ਵੀ ਗਈ ਸੀਗੀ, ਮੈਂ ਪੁੱਛਣਾ ਪੁੱਛ।
ਇਹ ਤੂੰ- ਤੇਰੀ ਕਿੱਥੇ ਲੋਟਰੀ ਲੱਗੀ ਆ? ਇੰਨੀ ਟੌਰ ਸ਼ੋਰ, ਇੰਨਾ ਕੁਛ।
ਨਹੀਂ, ਲੋਟਰੀ ਨਹੀਂ ਉਹ ਨਹੀਂ ਨਹੀਂ, ਉਹ ਬੁੱਝੜ ਜਾ ਨਹੀਂ ਹੈਗਾ, ਉਹ ਫਿਰਦਾ ਹੁੰਦਾ ਬੜੇ ਬੜੇ ਵਾਲਾਂ ਜਿਹੇ ਵਾਲਾ।
ਸ਼ਾਮੇ ਖੜਦੇ ਆ ਜਾ। ਹਾਂ।
ਹਾਂ।
ਹੁਣ ਦੱਸ ਕਿੱਧਰ ਜਾਂਦੀ ਤੇਰੀਆਂ? ਕਾਲਜ ਜਾਣਾਗਾ ਕਿ ਕਿਤੇ ਹੋਰ ਚੱਲੀ ਐ?
ਮੈਂ ਨਹੀਂ, ਕਾਲਜ ਨਹੀਂ ਮੈਂ ਜਾਂਦੀ, ਮੈਂ ਤਾਂ ਜਾ ਰਹੀ ਹਾਂ ਘੁੰਮਣ ਦੋ ਕੁ ਦਿਨਾਂ ਵਾਸਤੇ।
ਹੂੰ। ਕਿੱਥੇ ਚੱਲੀ?
ਸ਼ਿਮਲੇ ਜਾ ਕੇ ਆਉਂਦੀ ਆਪਦੀ ਸਹੇਲੀਆਂ ਨਾਲ।
ਤੇਰੀ ਤਾਂ ਮੌਜ ਅੜੀਏ, ਮੈਨੂੰ ਤਾਂ ਘਰ ਦੇ ਬਾਹਰ ਹੀ ਨਹੀਂ ਜਾਣ ਦਿੰਦੇ।
ਤੈਨੂੰ ਨਹੀਂ ਜਾਣ ਦਿੰਦੇ, ਮੈਂ ਤਾਂ ਹੁਣ ਘੁੰਮ ਕੇ ਆਊਂ ਤੇ ਸ਼ਿਮਲੇ ਜਾ ਕੇ।
ਹਾਂ। ਹੋਰ ਸੁਣਾ। ਐਂ ਸਵਾਰੀ ਲੱਗਦੀ ਤੇਰੀ ਅੜੀਏ।
ਇਹ ਐਸ ਕੀ ਹੈ, ਇੱਕ ਤਾਂ ਉਹੀ ਗੱਲ ਹੈਗੀ ਹਨਾ, ਗੱਲ ਕੀਤੀ ਦੂਰ ਵੀ ਪੈ ਜਾਂਦੀ ਹੈ।
ਹਾਂ।
ਇੱਕ ਤਾਂ ਰੱਖ ਰੱਖਿਆ ਆਪਾਂ ਨੇ ਰਕਮ ਵਾਸਤੇ, ਇੱਕ ਨਾਲ ਘੁੰਮਣ ਫਿਰਨ ਵਾਸਤੇ।
ਹੂੰ। ਅੱਛਾ, ਤੇਰੀ ਐ ਸਹੀ ਹੈ।
ਹੋਰ ਹੁਣ ਹੋਰ ਸੁਣਾ, ਤੂੰ ਸੁਣਾ, ਤੇਰਾ ਕੀ ਹਾਲ ਚਾਲ ਹੈ?
ਮੈਂ ਤਾਂ ਡਰਦੀ ਆ, ਤੈਨੂੰ ਪਤਾ ਸਾਡੇ ਮੇਰੇ ਭਰਾਵਾਂ ਦਾ ਸੁਭਾਅ ਹੈ ਨਹੀਂ, ਡਰਦੀ ਝਾਕਦੀ ਨਹੀਂ ਮੈਂ ਤਾਂ, ਕੋਈ ਨਹੀਂ ਚੱਜ ਦਾ।
ਭਰਾਵਾਂ ਦਾ ਤਾਂ ਕਿਸੇ ਦਾ ਸੁਭਾਅ ਨਹੀਂ ਹੈਗਾ ਇੰਨਾ, ਮੈਨੂੰ ਕਿਹੜਾ ਕਹੀਂ ਖਲਵਾਰਾ ਛੱਡਿਆ, ਮੈਂ ਤਾਂ ਬਸ ਊਂ ਇੱਕ।
ਤੂੰ ਫਿਰ ਵੀ ਦਲੇਰ ਹੈ, ਮੈਂ ਡਰਦੀ ਵਾਲਾ।
ਹਾਂ, ਹੋਰ ਤਾਂ ਕਰਕੇ ਮੈਂ ਕਿਹਾ ਚੱਲ।
ਚਲ ਵਧੀਆ, ਤੂੰ ਤਾਂ ਲੈ ਸ਼ਿਮਲੇ ਦੇ ਨਜ਼ਾਰੇ। ਚੱਲ ਮੈਂ ਚੱਲੀ, ਮੈਂ ਵਿਆਹ ਤੇ ਚੱਲੀ ਸੀ ਮੈਂ ਕਿਹਾ।
ਹੋਰ ਠੀਕ ਹੈ, ਚੰਗਾ, ਓਕੇ।
ਠੀਕ ਹੈ, ਚੰਗਾ ਬਾਈ।
ਕਿਵੇਂ ਸਵਾਦ ਲੈਂਦੀ ਫਿਰਦੀ ਹੈ, ਦੱਸਿਆ ਤੈਨੂੰ। ਹਾਂ, ਜਾਣਾ ਤਾਂ ਜਾਣਾ ਯਾਰਾਂ ਨੇ ਤਾਂ ਮੇਰੇ ਭਾਈਆਂ ਤੋਂ ਡਰ ਲੱਗਦਾ, ਭਾਈਆਂ ਸਾਰਿਆਂ ਨੂੰ ਡਰ ਲੱਗਦਾ, ਤੇ ਬਸ ਇੱਕੋ ਆਏ ਆ ਵੀ ਪੈਸੇ ਤੋਂ ਬਿਨਾਂ ਕੁਛ ਬਣਦਾ ਨਹੀਂ ਹੈਗਾ। ਹੂੰ, ਮੈਂ ਇੰਨਾ ਟਾਈਮ ਲਾਤਾ, ਤੂੰ ਤਾਂ ਜਮੀ ਤੇਰੇ ਚ ਤਾਂ ਬਰਕਤ ਨਹੀਂ ਹੈਗੀ।
ਓਏ ਉਧਰ ਹੋਰ ਵੀ ਅਰੇਂਜਮੈਂਟ ਕਰਨਾ ਹੁੰਦਾ, ਬਹਿ ਜਾ।
ਰੇਜਮੈਂਟ ਨੂੰ ਤਾਂ ਭੈਣ ਦੀ ਕਹਾਂ ਤੂੰ ਕਰਦੇ ਰਹੇ ਹੋ, ਹੈ ਨਹੀਂ ਪੈਰ ਪੂਰ ਧਰਨੇ ਵਾਲਾ।
ਕਿਵੇਂ? ਓਏ ਸਭ ਕੁਛ ਆ ਲਵਾਂਗੇ, ਹੱਥ ਪਾ ਕੇ ਬਹਿ ਜਾ, ਮੋਢੇ ਤੇ ਹੱਥ ਫੜ, ਮੋਢੇ ਤੇ ਹੱਥ ਧਰ ਲਾ।
ਹਾਂ, ਲਵਾਂਗੇ ਬਾਈ ਜੀ, ਬਸ ਮੋਢੇ ਨੂੰ ਦੱਸ ਕੀ ਆ ਤੂੰ ਮੂੰਹ ਨੀ
ਵੀ ਆਇਆ ਤਾਂ ਕੋਈ ਹੈ ਹੀ ਨਹੀਂ।
ਉਹ ਆਉਣਗੇ, ਹਲੇ ਟਾਈਮ ਕੀ ਹੋਇਆ, ਟਾਈਮ ਤਾਂ ਦੇਖ ਲਾ।
ਮੈਂ ਤੈਨੂੰ ਇਹਦਾ ਆਦਾ ਕੰਜਰਾ ਵੀ ਤੇਰੀ ਮਾਸੀ ਕਰਾਉਂਦੀ ਸੀਗੀ ਰਿਸ਼ਤਾ ਤੈਨੂੰ, ਉਹ ਮਾੜਾ ਸੀ?
ਉਹ ਮਾੜਾ ਨਹੀਂ ਸੀ। ਮੈਂ ਮੇਰੀ ਗੱਲ ਸੁਣ, ਮੈਂ ਕਰਾਈ ਹੈ ਲਵ ਮੈਰਿਜ ਆਪਦੀ ਕਰਾਈ ਹੈ, ਠੀਕ ਹੈ?
ਜਦ ਪੜ੍ਹੀ ਸੀ ਕੁੜੀ। ਹਾਂ।
ਮੈਂ ਉਸ ਕੁੜੀ ਨੂੰ ਫਿੱਟ ਕਰਿਆ, ਮੇਰੇ ਨਾਲ ਪੜ੍ਹਦੀ ਸੀ ਤੇ ਉਸੇ ਨਾਲ ਹੀ ਕਰਾਉਂਗਾ।
ਅੱਛਾ।
ਤਕੜੇ ਘਰੋਂ ਕੁੜੀ ਹੈ,
ਤਕੜੇ ਕਰੋ, ਕਿਤੇ ਮਾੜਾ ਕਰਨਾ ਹੋਵੇ ਤਕੜੇ ਕਰੋ ਕਰਦਾ ਕਰਦਾ।
ਮਾੜਾ ਨਹੀਂ ਹੁੰਦਾ। ਉਹ ਕਹਿੰਦੀ ਮੈਂ ਆਪਦੇ ਮਾਂ ਪਿਓ ਨੂੰ ਮਨਾ ਕੇ ਲਿਆਉਂਗੀ।
ਅੱਛਾ।
ਹਾਂ, ਤੇ ਮੈਂ ਫੋਨ ਲਾਉਣਾ ਉਹਨੂੰ।
ਲਾ ਫੋਨ। ਕਹਿੰਦੇ ਕਿਤੇ ਪੱਟੀ ਮੇਸ ਨਾ ਹੋ ਜੇ ਕਰਦੀ।
ਫੋਨ ਹੀ ਬਿਜੀ ਆਈ ਜਾਂਦਾ, ਪਤਾ ਨਹੀਂ ਤਾਂ ਉਹ ਘਰੇ ਘੁਰੇ ਆ, ਫੋਨ ਤਾਂ ਨਹੀਂ ਚੱਕਦੀ ਬਾਪੂ। ਉਹ ਤਾਂ ਕਹਿੰਦੀ ਮੈਂ ਉਹਦੇ ਮਾਂ ਪਿਓ ਨੂੰ ਲਿਆਉਣ ਨਾਲ।
ਹਜੇ ਆਏ ਨਹੀਂ ਰਿਸ਼ਤੇ ਵਾਲੇ?
ਬੇਬੇ ਆ ਜਾ, ਬਹਿ ਜਾ। ਆਈ ਨਹੀਂ, ਆਏ ਨਹੀਂ।
ਰਿਸ਼ਤੇ ਰਿਸ਼ਤੇ ਵਾਲੇ ਆਏ ਨਹੀਂ?
ਉਹ ਤਾਂ ਕਹਿੰਦੀ ਮੈਂ ਤੇ ਮਾਂ ਪਿਓ ਨੂੰ ਲਿਆਉਂ, ਫੋਨ ਵੀ ਬਿਜੀ ਆਈ ਜਾਂਦਾ।
ਹਾਂ ਹਾਂ।
ਹੁਣ ਕੀ ਕਰੀਏ?
ਫਿਰ ਹੁਣ ਕੀ ਕਰਕੇ?
ਹੁਣ ਦੱਸ, ਮੈਂ ਤਾਂ ਫੋਨ ਲਾਈ ਜਾਂਦਾ, ਮੈਂ ਤਾਂ ਕੀ ਕਰਾਂ ਹੁਣ, ਆ ਜਾਣਗੇ, ਆ ਜਾਂਦੇ ਫਿਰ। ਉਹ ਘਰੇ ਘੁਰੇ ਨਾ ਹੋਵੇ।
ਵੀਹ ਤੀਹ ਹਜ਼ਾਰ ਦਾ ਤਾਂ ਸਮਾਨ ਡਾਂਡਾ ਪਿਆ ਕਰ, ਦੱਸ ਕਰਕੇ ਕੀ ਹਲਵਾਈ ਉਹ ਵੇਖ ਦਾਲ ਬਣਾਈ ਜਾਂਦਾ ਸਬਜ਼ੀ ਆਪਾਂ।
ਕੋਈ ਨਾ, ਸਮਾਨ ਕਿਧਰੇ ਨਹੀਂ ਜਾਂਦਾ, ਆ ਜੂ, ਆ ਜੂ। ਕਿਉਂ ਕਾਹਲ ਕਰੀਏ ਬਾਪੂ, ਹਲੇ ਦਸ ਵਜੇ ਆ।
ਚੰਗਾ ਚੰਗਾ ਭਾਈ।
ਪੂਰਾ ਆ ਜੂਗੀ, ਆ ਜੂਗੀ।
ਹੋ ਚਲੋ, ਬਾਹਲੇ ਉਲਟੇ ਸੁਲਟੇ ਕੰਮ ਕਰਦਾ ਸ਼ੇਰਾ।
ਉਹ ਮੈਂ ਤਾਂ ਚੰਗੇ ਨਹੀਂ ਕਰਿਆ, ਉਲਟਾ ਕੋਈ ਨਹੀਂ ਕਰਿਆ ਹਲੇ ਮੈਂ।
ਚੰਗਾ।
ਤੂੰ ਚੰਗਾ ਕੀ ਕੀਤਾ?
ਮੈਂ ਤਾਂ ਬੇਬੇ ਕੋਰਟ ਮੈਰਿਜ ਕਰਾਉਂਗਾ ਉਹਦੇ ਨਾਲ। ਮੈਂ ਇਸ ਰੱਖਦੀ ਮੇਰੇ ਨਾਲ ਕੁੜੀ ਪੜ੍ਹਦੀ ਹੈ, ਮੈਂ ਉਹਨੂੰ ਫਿੱਟ ਕਰ ਲਿਆ, ਉਹਨੇ ਮੈਨੂੰ ਕਰ ਲਿਆ।
ਹਾਂ ਹਾਂ
ਆਉਂਦੀ ਜਾਂਦੀ ਹੈ, ਮੈਨੂੰ ਮਿਲਦੀ ਰਹੀ ਹੈ, ਇਕੱਠੇ ਖਾਂਦੇ ਪੀਂਦੇ ਰਹੇ ਆ।
ਹਾਂ।
ਹੁਣ ਆ ਜੂਗੀ, ਅਜੇ ਨੂੰ ਕੋਈ ਕੰਮ ਵੀ ਹੋ ਸਕਦਾ ਘਰੇ, ਤਿਆਰ ਵੀ ਹੋਊ ਅਗਲੀ।
ਉਹ ਪਿੰਡ ਕਿਹੜਾ ਕੁੜੀ ਦਾ?
ਉਹ ਪਿੰਡ ਤਾਂ ਹੀ ਆ, ਇੱਧਰ ਆ, ਤਿੰਨ ਪਿੰਡ ਛੱਡ ਕੇ ਸੰਗਰੂਰ, ਸੰਗਰੂਰ ਆ, ਸੰਗਰੂਰ, ਸੰਗਰੂਰ ਸ਼ਹਿਰ ਦੀ ਆ।
ਸੰਗਰੂਰ ਦੀ ਸ਼ਹਿਰ ਦੀ ਹੈ। ਫੇਰ ਤਾਂ ਆਪਾਂ ਨੂੰ ਪਰੌਂਠੇ ਖਵਾਇਆ ਕਰੂਗੀ ਪਕਾ ਕੇ।
ਉਹ ਕੋਈ ਨਾ, ਬੇਬੇ ਹੈਗੀ ਆ ਨੇ ਸਿੱਖ ਲੂਗੀ ਜੇ ਨਾ ਜਾਂਦੀ ਹੋਈ।
ਫੇਰ ਉਹਨੇ ਰਹਿਣਾ ਹੀ ਨਹੀਂ ਮਿਲਿਆ, ਉੱਡ ਜੂਗੀ,
ਉਹਨੇ ਕਿਹਦੇ ਰੋ ਪਿਓ ਉਹਦਾ ਕਿਤੇ ਪ੍ਰੈਸ ਕਰਕੇ ਨਾ ਦੇ ਦੇ ਕਰ ਲੀੜੇ ਨੂੰ।
ਨਾ ਨਾ, ਰਹਿਣ ਤਾਂ ਕਿੱਥੇ ਜਾਣਾ, ਰਹਿਣ ਕਿੱਧਰ।
ਉੱਡ ਜੂਗੀ ਉਹ ਤਾਂ, ਉਹਨੇ ਨਹੀਂ ਰਹਿਣਾ।
ਤੁਸੀਂ ਬਾਹਲਾ ਨਾ ਬੋਲੀ ਚਲੋ ਬੀਬੀ ਬਾਪੂ, ਆ ਜੂ ਉਹ, ਕੋਈ ਨਾ, ਇਹਦਾ ਨਾ ਕੇ ਆ ਜਾਂਦੇ ਆ, ਆ ਜਾਣਗੇ।
ਅਸੀਂ ਤਾਂ ਨਹੀਂ ਬੋਲਦੇ, ਅਸੀਂ ਨਹੀਂ ਬੋਲਦੇ। ਹਾਂ ਜੀ।
ਫੇਰ ਨਾ ਸਾਡੇ ਕੋਲੇ ਮਾਰੀ ਚੰਘਾੜਾ
ਨਹੀਂ ਮਾਰਦਾ,
ਹਾਂ
ਵੀ ਉਹ ਤਾਂ ਭੱਜ ਗਈ, ਤੇ ਇਹ ਰਹਿੰਦੀਆਂ ਨਹੀਂ ਹੁੰਦੀਆਂ।
ਭੱਜਣਾ ਉਹਨੇ ਕਿੱਧਰ ਆ,
ਹਾਂ, ਉਹ ਅੱਗਾਂ ਨਹੀਂ ਹੁੰਦੀਆਂ ਯਾਰ, ਇਹ ਜਿਹੜੀਆਂ ਕਾਲਜ ਵਾਲੀਆਂ ਹੁੰਦੀਆਂ।
ਹਾਂ, ਇਹ ਸ਼ੇਰੇ ਵਾਲੀ ਰਹੂਗੀ,
ਇਹ ਇਹ
ਫੋਨ ਹੀ ਸੁੱਚ ਆਫ ਆਈ ਜਾਂਦਾ ਕੁੜੀ ਦਾ। ਮਤਲਬ ਆ ਜੂ, ਆਉਣ ਨੂੰ ਕੀ ਗੱਲ ਆ ਬੇਬੇ? ਆ ਦੇਖ, ਇਹਦਾ ਕਹਿੰਦਾ ਸੁੱਚ ਆਫ ਆਈ ਜਾਂਦਾ, ਜਾਂ ਤਾਂ ਉਹਨਾਂ ਦੀ ਹੁੰਦੀ ਆ, ਫੋਨ ਲਾਜ਼ਮੀ ਆਈ ਜਾਂਦਾ।
ਆ ਤਾਂ ਜਾਊਗੀ, ਉਹ ਰਹਿਣਾ ਹੈ ਨਹੀਂ ਉਹਨੇ, ਮੰਨ ਲਿਆ ਕਰ।
ਉਹ ਕਿਧਰੇ ਨਹੀਂ ਜਾਣਾ, ਸਾਡੀਆਂ ਸੌਹਾਂ ਪਾਈਆਂ ਹੋਈਆਂ ਉਹਨੇ, ਸੌਹਾਂ ਪਾਈਆਂ ਮੇਰੇ ਮੂਹਰੇ, ਕਹਿੰਦੀ ਮੈਂ ਕਿਤੇ ਨਹੀਂ ਜਾਂਦੀ।
ਉਹ ਚੋਰਾਂ ਦੀਆਂ ਕਿਹੜੀਆਂ ਸੌਹਾਂ
ਸਤਿ ਸ਼੍ਰੀ ਅਕਾਲ
ਸੋਹਾਂ ਸੋਹਾਂ।
ਹੁੰਦੀਆਂ।
ਬੇਬੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ? ਕਿਵੇਂ
ਆ ਬਹਿ
ਠੀਕ ਹੈ ਪੁੱਤ।
ਰੌਲਾ ਜਿਹਾ ਪਈ ਜਾਂਦਾ?
ਜਾਓ।
ਹੋਰ ਠੀਕ ਹੈ ਪੁੱਤ?
ਹਾਂ, ਠੀਕ ਹੈ ਬਾਪੂ।
ਹਾਂ, ਬਹਿ ਜਾ, ਇੱਧਰ ਆ ਜਾ।
ਅਸੀਂ ਤਾਂ ਉਹ ਕੁੜੀ ਨਹੀਂ ਸੀ ਜਿਹੜੀ ਮੇਰੇ ਨਾਲ ਪੜ੍ਹਦੀ, ਉਹਨੇ ਅੱਜ ਆਉਣਾ ਸੀ ਸਾਡੇ ਘਰੇ।
ਅੱਛਾ, ਉਹ ਜਿਹੜੀ ਮੇਰੇ ਜਿਹੜੀ ਮੇਰੇ ਕਾਲਜ ਚ ਪੜ੍ਹਦੀ ਆ, ਉਹ ਕੁੜੀ ਦੀ ਗੱਲ
ਹਾਂ
ਹਾਂ, ਉਹੀ ਜਿਹੜੀ
ਕਰਦਾ?
ਹਾਂ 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 ਹਾਂ।
ਆਪਣੇ ਇਕੱਠੇ ਪੜ੍ਹਦੇ ਸੀ, ਆਪਣੀ ਸਹੇਲੀ ਸੀ, ਉਹਨੇ ਆਉਣਾ ਸੀ ਅੱਜ।
ਅੱਛਾ। ਕਿਉਂ ਬਾਬੇ, ਉਹਨੇ ਕੀ ਕਰਨਾ ਹੋਣਾ ਉਰੇ?
ਉਹਨੇ ਆਪਣਾ ਘਰੇ ਕਹਿੰਦੀ ਮੈਂ ਤੁਹਾਡੇ ਘਰੇ ਦੇਖਣਾ ਵੀ ਸਾਰੇ ਦੇਖਦੀ ਆ ਬੇਬੇ ਤੇ ਬਾਪੂ ਨੂੰ ਮਿਲੂਗੀ, ਵਿਆਹ ਕਰਨਾ ਕਰਾਉਣਾ ਸੀ, ਮੈਨੂੰ ਕੋਰਟ ਮੈਰਿਜ ਕਰਾਉਣੀ ਕੱਲ੍ਹ ਨੂੰ।
ਅਸੀਂ ਤਾਂ।
ਅੱਛਾ, ਤੂੰ ਸੀ ਉਹ ਜਿਹੜਾ ਪੈਸੇ ਦਿੰਦਾ ਸੀ? ਤੂੰ ਹੀ ਦਿੰਦਾ ਸੀ ਪੈਸੇ?
ਮਈ ਸੀ, ਮਈ ਸੀ।
ਹੂੰ, ਠੀਕ ਹੈ, ਉਹ ਤਾਂ ਸ਼ਿਮਲੇ ਗਈ ਵੀ ਹੈ।
ਅੱਛਾ, ਮੈਂ ਤਾਂ ਰੁਪਈਏ ਹੀ ਬਾਹਲੇ ਦੇ ਬੈਠਾ ਜੀ ਸਿਮਲੇ ਕਿੱਦੇ ਗਈ ਐ?
ਕਿੰਨੇ ਕੁ ਦੇ ਤੇ?
ਪੰਜਾਹ ਇੱਕ ਲੈ ਗਈ, ਡੂਢ ਇੱਕ ਲੈ ਗਈ, ਬਾਕੀ ਜਿਹੜਾ ਖਵਾ ਪਿਆ ਵਾ ਉਹ ਬਾਕਾ ਤਿੰਨ ਸਾਢੇ ਤਿੰਨ ਲੱਖ ਰੁਪਏ ਹੋ।
ਤੇ ਜਿਹੜਾ ਅੱਜ ਵੀਹ ਤੀਹ ਹਜ਼ਾਰ ਦਾ ਸਮਾਨ ਅੱਜ ਲਈ ਬੈਠੇ ਉਹ,
ਉਹ ਤਾਂ ਸਾਡਾ ਬਾਪੂ, ਮੈਂ ਇੱਥੋਂ ਜਿਹੜੇ ਨਗਦ ਲਈ ਜਿਹੜਾ ਗੁਆਂਢੀਆਂ ਦੇ ਬਣਦੇ ਭੈਣ ਵਰਗਾ, ਉਹ ਤਾਂ ਆਉਣਾ ਸੀ ਸਾਡੇ ਘਰੇ, ਕਹਿੰਦੀ ਮੈਂ ਦੇਖਦੀ ਆ ਕਰਕੇ ਤੇਰੇ ਮਾਂ ਪਿਓ ਨਾਲ ਨਾਲ ਜਾ ਕੇ ਕੋਰਟ ਮੈਰਿਜ ਕਰਾ ਲਾਂਗੇ ਬੁੱਧਵਾਰ ਨੂੰ।
ਤੇ ਕਚਾਈ ਕਿੰਨੀ ਆਊਗੀ ਹੁਣ ਆਂਢ ਗੁਆਂਢ ਤੋਂ?
ਬਈ ਮੈਂ ਤਾਂ ਵਿਆਹ ਤੇ ਗਈ ਹੋਈ ਸੀ ਤੇ ਮੈਨੂੰ ਤਾਂ ਰਾਹ 'ਚ ਟੱਕਰੀ ਸੀ, ਮੈਨੂੰ ਤਾਂ ਕਹਿੰਦੀ ਵੀ ਮੈਂ ਤਾਂ ਸ਼ਿਮਲੇ ਚੱਲੀ ਆਂ ਘੁੰਮਣਾ।
ਲੈ,
ਤੇ ਉਹ ਐਂ ਬੇਰਬਾਈ ਕਰਦੀ ਸੀ, ਕਹਿੰਦੀ ਇੱਕ ਤੋਂ ਪੈਸੇ ਲੈ ਲੈਣੀ, ਦੂਜੇ ਨਾਲ ਜਾ ਵੜਦੀ ਆਂ। ਤੇ ਅੱਛਾ, ਉਹ ਤੂੰ ਸੀ ਫਿਰ ਜਿਹੜਾ ਪੈਸੇ ਖਵਾਉਂਦਾ ਸੀ?
ਮੈਨੂੰ ਤਾਂ ਨਹੀਂ ਥੁੱਕ ਲਾ ਗਈ ਕਿਤੇ ਉਹ।
ਤੇ ਫਿਰ ਉਹ ਹੁਣ ਤਾਂ ਬਾਗੀ ਸ਼ਿਮਲੇ, ਕਰਾ ਲਏ ਹੋਣਗੇ ਵਿਆਹ।
ਤੇ ਸ਼ਿਮਲੇ ਗਈ ਆ ਕਿ ਵਿਆਹ ਕੋਰਟ ਮੈਰਿਜ ਕਰਾ ਗਈ, ਵਿਆਹ ਕਰਾਈ ਕਿਸੇ ਨਾਲ ਹੋਰ, ਇਹ ਦੱਸ ਦੇ।
ਉਹ ਮੁੰਡਾ ਦੂਜਾ, ਉਹਦੇ ਨਾਲ ਕੋਰਟ ਮੈਰਿਜ ਕਰਾਈ ਹੈ।
ਕਿਹੜਾ ਸੀ ਉਹਦਾ? ਮੈਥੋਂ ਮੈਥੋਂ ਬਿਨਾਂ ਤਾਂ ਕਿਸੇ ਨੂੰ ਮਿਲਦੀ ਨਹੀਂ ਸੀ, ਬਾਹਰ ਜਾਂਦੀ ਨਹੀਂ ਸੀ।
ਤੇਰੇ ਨਾਲ ਕੋਈ ਕਾਲਜ ਚ ਪੜਦਾ ਮੁੰਡਾ ਕੋਈ ਹੋਰ?
ਨਾ, ਨਹੀਂ ਨਹੀਂ,
ਕਾਲਜ ਤਾਂ ਪੰਜਾਹ ਮੁੰਡੇ ਪੜ੍ਹਦੇ ਆ ਇਕੱਲੇ ਮੇਰੀ ਕਲਾਸ 'ਚ, ਨੌ ਸੌ ਮੁੰਡਾ ਕੁੜੀ ਐ ਉੱਥੇ ਪੜ੍ਹਦੇ ਆ ਜਿਹੜੇ ਸੀ।
ਨਾਲ ਦੇ ਪਿੰਡ ਦਾ ਮੁੰਡਾ ਬਾਈ ਬਈ।
ਉਹ ਜਿਹੜਾ ਇੱਥੇ ਕਿਤੇ ਕਿਤੇ ਆਪਣੇ ਘਰੇ ਆਉਂਦਾ ਹੁੰਦਾ ਕਿ ਤੂੰ ਤਾਂ ਨਹੀਂ ਗੋਰਾ ਜਿਹਾ ਮੁੰਡਾ, ਉਹ ਕੀ ਨਾਂ ਲੈਂਦਾ ਉਹਦਾ ਤੂੰ, ਬੱਬੂ?
ਬੱਬੂ।
ਹਾਂ, ਉਹੀ ਉਹ ਛੋਟੇ ਛੋਟੇ ਵਾਲਾਂ ਜਿਹੇ ਮੁੰਡਾ, ਚੌੜੇ ਜਿਹੇ ਮੂੰਹ ਵਾਲਾ।
ਹਾਂ ਹਾਂ, ਸ਼ਕੀਨ ਜਿਹਾ ਮੁੰਡਾ।
ਉਹ ਕਹਿੰਦੀ ਮੇਰੀ ਟੱਕਰ ਦੇ ਆ ਗਈ।
ਫਿਰ ਬਾਪੂ ਉਹ ਤਾਂ ਗਲਤ ਕੰਮ ਕਰ ਗਈ ਉਹ ਤਾਂ ਬਾਲਾ।
ਤੇ ਫਿਰ ਕੰਜਰਾ ਤੈਨੂੰ ਕਹੇ ਕੀ ਸੀ?
ਉਹ ਮੈਂ ਤਾਂ ਕਿਹੜਾ ਗਲਤ ਕਰਿਆ, ਮੈਂ ਤਾਂ ਚੰਗੇ ਨੂੰ ਕਰਿਆ ਸੀ।
ਚੱਲ ਠੀਕ ਹੈ ਬਈ, ਮੈਂ ਤਾਂ ਜਾਣੀ ਆ, ਤੁਸੀਂ ਕਰੋ ਗੱਲ।
ਕੀ ਗੱਲ ਰਾਣੀ?
ਬਾਪੂ, ਮੈਨੂੰ ਕੰਮ ਵਾਲੇ ਆ।
ਚਾਚੂ
ਨਾ ਨਾ, ਬਸ ਬਾਪੂ।
ਮੇਰੀ ਗੱਲ ਸੁਣ, ਮੇਰੇ ਨਾਲ ਤਾਂ ਮੇਰੀ ਗੱਲ ਸੁਣ ਬਾਪੂ, ਮੈਂ ਤਾਂ ਜਾਣਾਗਾ, ਮੈਂ ਤਾਂ ਮਗਰ ਜਾਊਂਗਾ ਵੀ ਐਡਾ ਵੱਡਾ ਧੋਖਾ।
ਤੇਰੇ ਸਰ ਦਰਦ ਤਾਂ ਹੋਈ ਲੱਗੀ, ਉਲਪਣਾ ਲੱਗੀ। ਹਾਂ,
ਮੈਂ ਤਾਂ ਕੋਈ ਦੋ ਲੱਖ ਰੁਪਏ ਲੈਤਾ ਸਾਡੀ ਕੁੜੀ ਨੂੰ, ਤਾਂ ਘਰੇ ਜਾਣਾ ਉਹਨਾਂ ਦੇ।
ਕਿਹਦੇ ਘਰੇ? ਉਹ ਤਾਂ ਸਿਮਲੇ ਫਿਰਦੀ, ਤੂੰ ਘਰੇ ਕੀ ਆਂਡੇ ਲੈਣ ਜਾਣਾ?
ਘਰੇ ਘਰੇ ਉਹਦਾ ਮਾਂ ਪਿਓ ਤਾਂ ਉਹ ਭੈਣ ਭਾਈ ਆ, ਉਹ ਤੋਂ ਕਚਾਈ ਤਾਂ ਮੰਨਣਗੇ ਵੀ ਦੋ ਲੱਖ ਰੁਪਇਆ ਖਾ ਗਈ। ਮੇਰੇ ਕੋਲ ਮੇਰੇ ਕੋਲੇ ਉਹ ਕੁੜੀ ਦੀਆਂ ਫੋਟੋਆਂ ਨੇ, ਫੋਟੋਆਂ।
ਤੇ ਜਿਹੜੇ ਹੁਣ ਪਿੰਡ ਤੋਂ ਕਚਾਈ ਹੋਊਗੇ ਉਹ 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 ਕੌਣ ਜਾਣੂ? ਨਹੀਂ, ਫੋਟੋਆਂ ਮੈਂ ਮੰਨਦਾ, ਜਿਹੜੀ ਹੁਣ ਪਿੰਡ ਤੋਂ ਕਚਾਈ ਹੋਊਗੀ ਉਹ ਕਿਵੇਂ ਹੋਊ?
ਹਾਂ, ਉਹ ਦੇਖੀ ਜਾਓ ਤੂੰ ਸਾਹ ਪਿੰਡ ਵਾਲੀ ਕਚਾਈ, ਤੇ ਮੈਂ ਜਾਣਾ ਕੁੜੀ ਦੇ ਘਰੇ, ਮੈਂ ਦੋ ਲੱਖ ਰੁਪਇਆ ਮੁੜਵਾ ਕੇ ਲਿਆਊ।
ਹਾਂ ਹਾਂ, ਤੂੰ
ਮੇਰਾ ਤਾਂ ਟਰੈਕਟਰ ਬਚਾਤਾ ਉਹਨਾਂ ਨੇ।
ਤੂੰ ਤਾਂ ਕਹਿੰਦਾ ਤੇਰੇ ਮਾਮੇ ਦਾ ਟਰੈਕਟਰ ਲੈ, ਮੈਂ ਫਲਾਣੇ ਦਾ ਟਰੈਕਟਰ ਲੈ।
ਉਹ ਤਾਂ ਲਿਆਵਾਂਗੇ ਬਾਹੀ ਨੂੰ ਤਾਂ, ਮੇਰਾ ਟਰੈਕਟਰ 'ਚ ਸੰਦ ਬਕਿਆ ਤਾਂ ਮੈਂ ਤਾਂ ਐ ਕਹਿਣਾ,
ਫਿਰ ਤੂੰ
ਉਹ ਤੇਥੋਂ ਹੋਰ ਨਾ ਖੋਲੇ,
ਐ ਕਰ ਬੇਬੇ, ਤੂੰ ਕਰ ਮਾਮੇ ਵਰਗਿਆਂ ਨੂੰ ਫੋਨ, ਕਹਿੰਦੇ ਵੀ ਟਰੈਕਟਰ ਭੇਜ ਦਿਓ ਭਾਈ, ਸਾਡੀ ਕਣਕ ਬੀਜ ਦੇਣਗੇ। ਠੀਕ ਹੈ, ਮੈਂ ਜਾਣਾ ਉਹਨਾਂ ਦੇ ਮਗਰ, ਕਰਦਾ ਮੈਂ ਕੋਈ ਗੱਲਬਾਤ ਜਾ ਕੇ।
ਤੇਥੋਂ ਉਹ ਵੀ ਖੋਲਣਗੇ।
ਉਹ ਤੂੰ ਲੜ ਨਾ ਪਈ।